ਹਾਂ ਬਈ, ਕਿਵੇਂ ਹੋ ਸਾਰੇ? ਆਪਣੇ ਕੋਲੇ ਅੱਜ ਚੇਅਰਮੈਨ ਵਜੋਂ ਪਹਿਲਾ ਕੇਸ ਆਇਆ ਤੇ ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਆਪਾਂ ਹੱਲ ਕਰੀਏ। ਹਾਂ ਵੀ ਬੈਂਗਣ, ਕੀ ਪ੍ਰੋਬਲਮ ਹੈ? ਮੈਂ ਲੁੱਟਿਆ ਗਿਆ ਬਾਈ, ਮੇਰੇ ਨਾਲ ਧੱਕਾ ਹੋ ਗਿਆ। ਕੀ ਗੱਲ, ਤੇਰਾ ਕੋਈ ਭੁੱਕੀ ਵਾਲਾ ਲਿਫਾਫਾ ਲੈ ਗਿਆ ਚੱਕ ਕੇ? ਕਾਹਨੂੰ ਬਾਈ, ਉਹ ਮੇਰੇ ਘਰ ਵਾਲੀ ਹੈ ਤੋਰੀ, ਉਹ ਪਾਕਿਸਤਾਨ ਭੱਜ ਗਈ। ਤੋਰੀ? ਉਹ ਤੂੰ ਕਿਹਦੇ ਨਾਲ ਤੋਰੀ? ਉਹ ਬਾਈ ਮੈਨੂੰ ਘੁੰਮਣ ਫਿਰਨ ਦਾ ਕਹਿ ਕੇ ਗਈ ਸੀ, ਉੱਥੇ ਜਾ ਕੇ ਕਰੇਲੇ ਗੋਸ਼ਤ ਨਾਲ ਸੈਟਿੰਗ ਕਰ ਲਈ। ਉਹਦੀ ਤਾਂ ਉਮਰ ਬਹੁਤ ਸੀ, ਪੀਲੀ ਤਾਂ ਪੈ ਰਹੀ ਸੀ ਉਹ, ਤੇ ਉਹਦੇ ਤਾਂ ਬੀਜ ਵੀ ਬਰਾਬਰ ਦੇ ਹੋ ਰਹੇ ਸੀ। ਬਰਾਬਰ ਦੇ? ਦੋ ਬੀਜਾਂ ਦੀ ਤਾਂ ਅੱਗੇ ਬੇਲਾਂ ਦੇ ਵੀ ਜਵਾਕ ਹੋ ਰਹੇ ਨੇ ਬਾਈ। ਓਹੋ, ਇਹ ਪਾਕਿਸਤਾਨੀ ਵੀ ਨਾ ਪੱਕੇ ਹੋਏ ਫਲਾਂ ਦੇ ਸ਼ੌਕੀਨ ਨੇ। ਹੈਗੇ ਮੇਰੇ ਕਈ ਮਿੱਤਰ ਉੱਧਰ, ਜਦੋਂ ਫਲ ਐਨ ਗਲ ਜੇ, ਪੱਕ ਕੇ ਡਿੱਗ ਜੇ, ਉਦੋਂ ਵੀ ਚੱਕ ਲੈਂਦੇ ਨੇ। ਹੁਣ ਇਹ 'ਚ ਮੈਂ ਕੀ ਕਰ ਸਕਦਾ? ਤੂੰ ਉਹਨੂੰ ਵਾਪਸ ਲੈ ਕੇ ਆ, ਹੋਰ ਤੂੰ ਕੀ ਕਰਨਾ? ਜੇ ਮੈਂ ਚੇਅਰਮੈਨ ਹੁੰਦਾ ਨਾ, ਉਹਨੂੰ ਭੱਜਣ ਹੀ ਨਹੀਂ ਦੇਣਾ ਸੀ ਮੈਂ। ਓ ਯਾਰ, ਤੁਸੀਂ ਮੈਨੂੰ ਗਦਰ ਵਾਲਾ ਤਾਰਾ ਸਿੰਘ ਸਮਝ ਰੱਖਿਆ ਵੀ ਸ਼ੌਕੀਨਾਂ ਨੂੰ ਚੱਕ ਲਿਆਉਂਗਾ, ਕਿ ਨਰਿੰਦਰ ਮੋਦੀ ਆਂ ਮੈਂ ਵੀ ਜਹਾਜ਼ 'ਚ ਬਹਿ ਕੇ ਬਿਰਿਆਨੀ ਖਾਣ ਚੱਲ ਜੂੰਗਾ? ਯਾਰ, ਇਹ ਬੈਂਗਣ 'ਚ ਵੀ ਕੋਈ ਨਾ ਕੋਈ ਕਮੀ ਹੋਣੀ। ਸਾਰਾ ਦਿਨ ਤਾਂ ਇਹ ਭੁੱਕੀ ਦਾ ਡੱਕ ਕੇ ਇੱਥੇ ਪਿਆ ਰਹਿੰਦਾ, ਘਰੇ ਤਾਂ ਇਹ ਧਿਆਨ ਹੀ ਨਹੀਂ ਦਿੰਦਾ। ਬਾਈ, ਮੈਂ ਉਹਨੂੰ ਕਾਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਫਰਿੱਜ ਦੇ ਵਿੱਚ ਉਹਨੂੰ ਬਾਹਰ ਵੀ ਨਹੀਂ ਨਿਕਲਣ ਦਿੰਦਾ ਸੀ ਮੈਂ। ਓ ਯਾਰ ਬੈਂਗਣ, ਜੇ ਉਹ ਇੰਨਾ ਸਿਰ ਚੜ੍ਹਾ ਰੱਖੀ ਸੀ ਤੈਂ, ਤਾਂ ਹੀ ਤਾਂ ਯਾਰ ਭੱਜ ਗਈ ਉਹ। ਚੱਲ ਬੈਂਗਣ, ਤੂੰ ਟੈਨਸ਼ਨ ਨਾ ਲੈ, ਮੇਰਾ ਉੱਥੇ ਇੱਕ ਮਿੱਤਰ ਹੈ ਪੱਤਰਕਾਰ, ਚਿਕਨ ਲੈਗ ਪੀਸ, ਉਹਦੇ ਨਾਲ ਗੱਲ ਕਰਦਾ ਮੈਂ। ਹੈਲੋ, ਓ ਹਾਂ ਵੀ ਲੈਗ ਪੀਸ, ਬਣਿਆ ਕਿਸੇ ਦੇ ਗਲ ਦੀ ਹੱਡੀ ਕਿ ਨਾ? ਠੀਕ ਹੈ ਸਾਗ, ਤੂੰ ਸੁਣਾ? ਚੱਲ ਬੜੀ ਖੁਸ਼ੀ ਹੋਈ, ਚੜ੍ਹਦੇ ਪੰਜਾਬੋਂ ਕਿਸੇ ਭਰਾ ਨੇ ਫੋਨ ਕੀਤਾ ਹੈ। ਹੋਰ ਕੀ ਹਾਲ ਹੈ? ਯਾਰ ਮੈਨੂੰ ਐਂ ਦੱਸੋ, ਤੁਹਾਨੂੰ ਪਾਕਿਸਤਾਨੀਆਂ ਨੂੰ ਕਬਾੜ ਵਾਲੀਆਂ ਚੀਜ਼ਾਂ ਨਾਲ ਇੰਨਾ ਮੋਹ ਕਿਉਂ ਹੈ? ਪੁਰਾਣੇ ਚਾਵਲ ਦਰਦ ਬਹੁਤ ਕਰਦੇ ਨੇ। ਉਹ ਕੀ ਹੋਇਆ ਭਰਾ, ਖੁੱਲ੍ਹ ਕੇ ਦੱਸ। ਹੁਣ ਕਿਹੜਾ ਅਸੀਂ ਤੁਹਾਡੀ ਟਾਟਾ ਸੂਮੋ ਲੈ ਆਂਦੀ? ਉਹ ਯਾਰ, ਆਹ ਬੈਂਗਣ ਸਾਡਾ ਭਰਾ ਹੈ ਤੇ ਮੈਂਬਰ ਹੈ, ਉਹਦੀ ਵਾਈਫ ਤੋਰੀ ਤੁਹਾਡੇ ਇੱਧਰ ਪਾਕਿਸਤਾਨ ਭੱਜ ਕੇ ਆ ਗਈ। ਯਾਰ, ਉਹ ਤਾਂ ਇਹੋ ਜਿਹੀ ਟਾਟਾ ਸੂਮੋ ਹੈ, ਉਹਦੇ ਇੰਜਣ ਨੂੰ ਤਾਂ ਟਾਟਾ ਦੇ ਇੰਜੀਨੀਅਰ ਵੀ ਹੱਥ ਖੜ੍ਹੇ ਕਰ ਗਏ ਸੀ ਵੀ ਸਾਥੋਂ ਨਹੀਂ ਠੀਕ ਹੁੰਦਾ। ਤੁਹਾਡੇ ਪਤੰਦਰੋਂ ਪਤਾ ਨਹੀਂ ਕਿਹੜਾ ਇਹੋ ਜਿਹਾ ਮਿਸਤਰੀ ਹੈ ਜਿਹੜਾ ਇਸ ਕਬਾੜ ਨੂੰ ਹੱਥ ਪਾ ਬੈਠਿਆ। ਅੱਛਾ ਅੱਛਾ, ਉਹ ਸਟੋਰੀ ਤਾਂ ਯਾਰ ਮੈਂ ਹੀ ਕਵਰ ਕਰੀ ਸੀ। ਉਹ ਯਾਰ ਗੱਲ ਕਰਵਾ ਉਹਦੇ ਨਾਲ ਜਾ ਕੇ ਇੱਕ ਵਾਰੀ, ਤੋਰੀ ਨਾਲ। ਚੱਲ ਠੀਕ ਹੈ, ਘੰਟਾ ਕੁ ਰੁਕ ਕੇ ਫੋਨ ਕਰਦਾ। ਹੈਲੋ, ਹਾਂ ਵੀ ਤੋਰੀ ਮੇਰੇ ਕੋਲ ਹੀ ਬੈਠੀ ਐ, ਲੈ ਕਰ ਲੈ ਗੱਲ। ਹਾਂ ਵੀ ਤੋਰੀ, ਇਹ ਤੂੰ ਕੀ, ਭੋਰੀ, ਆਹ ਬੈਂਗਣ ਦਾ ਬਹੁਤ ਬੁਰਾ ਹਾਲ ਹੈ ਤੇਰੇ ਬਿਨਾਂ, ਵਾਪਸ ਆ ਜਾ। ਆ ਲੈ ਮਾੜਾ ਜਿਹਾ ਫੋਨ ਸਪੀਕਰ ਤੇ ਕਰ ਗੱਲ ਇਹਦੇ ਨਾਲ। ਤੋਰੀ, ਤੈਨੂੰ ਤੇਰੇ ਗੁੱਦੇ ਦੀ ਕਸਮ, ਤੇਰੇ ਬੀਜਾਂ ਦੀ ਸਹੁੰ ਲੱਗੇ, ਜੇ ਤੂੰ ਨਾ ਆਵੇਂ, ਇਸ ਉਮਰ 'ਚ ਛੱਡ ਗਈ ਮੈਨੂੰ, ਕੀੜੇ ਪੈਣਗੇ ਤੇਰੇ, ਆ ਜਾ ਵਾਪਸ। ਸਾਗ ਭਾਜੀ, ਸੌਰੀ, ਇਹ ਤਾਂ ਬਸ ਮੁਹੱਬਤਾਂ ਦੀ ਗੱਲ ਹੁੰਦੀ ਹੈ। ਮੈਨੂੰ ਕਰੇਲਾ ਗੋਸ਼ਤ ਨਾਲ ਪਿਆਰ ਹੋ ਗਿਆ, ਹੁਣ ਨਹੀਂ ਮੈਂ ਆਉਂਦੀ। ਨਾਲੇ ਪਤਾ ਨਹੀਂ ਕਰੰਸੀ ਦਾ ਫਰਕ ਹੈ, ਇੱਧਰ ਮੈਨੂੰ ਕੋਈ 10 ਰੁਪਏ ਨੂੰ ਨਹੀਂ ਪੁੱਛਦਾ ਸੀ, ਇੱਥੇ ਮੈਂ 100 ਰੁਪਏ ਵੀ